ਕਰਦੇ ਹੋਏ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਪੰਜਾਬ ਸਰਕਾਰ ਦੀ, ਡੀਜੀਪੀ ਸਾਹਿਬ ਦੇ ਆਦੇਸ਼ਾਂ ਮੁਤਾਬਕ ਕਪੂਰਥਲਾ ਜ਼ਿਲ੍ਹੇ ਦੇ ਐਸਐਸਪੀ ਗੌਰਵ ਤੂਰਾ ਜੀ ਦੀ ਰਹਿਨੁਮਾਈ ਹੇਠ ਜਿਹੜੀ ਸਾਡੀ ਕੱਲ੍ਹ ਇੱਕ ਵੱਡੇ ਬਦਮਾਸ਼ ਦੇ ਨਾਲ ਜਿਹੜੀ ਸੀਗੀ, ਉਹਨਾਂ ਦਾ ਸਾਡੀ ਇਨਫੋਰਮੇਸ਼ਨ ਸੀਗੀ ਸਾਡੇ ਕਪੂਰਥਲਾ ਕਿ ਉਹ ਸਾਡੇ ਫੱਤੂਪੁਰ ਢੀਂਗਾ ਜਿਹੜਾ ਹੈਗਾ ਏਰੀਆ, ਉਹਦੇ ਵਿੱਚ ਜਿਹੜੇ ਹੈਗੇ ਨੇ ਉਹਨਾਂ ਦੀ ਮੂਵਮੈਂਟ ਹੈ। ਇਸ ਮਾਮਲੇ ਦੀ ਸੰਜੀਦਗੀ ਨੂੰ ਵੇਖਦੇ ਹੋਏ ਸ੍ਰੀ ਗੌਰਵ ਤੂਰਾ ਜੀ, ਸਾਡੇ ਐਸਐਸਪੀ ਸਾਹਿਬ ਕਪੂਰਥਲਾ ਨੇ ਇਮੀਡੀਏਟਲੀ ਸੀਆਈਏ ਦੀਆਂ ਟੀਮਾਂ ਜਿਹੜੀਆਂ ਸੀਗੀਆਂ ਉਹ ਦੋ ਬਣਾਈਆਂ, ਇੱਕ ਡੀਐਸਪੀ ਡੀ ਸਾਹਿਬ ਦੀ ਨਿਗਰਾਨੀ ਹੇਠ ਸਾਡੇ ਇੰਚਾਰਜ ਸੀਆਈਏ ਇੰਸਪੈਕਟਰ ਜਰਨੈਲ ਸਿੰਘ ਤੇ ਦੂਸਰੀ ਜਿਹੜੇ ਡੀਐਸਪੀ ਸੁਲਤਾਨਪੁਰ ਲੋਧੀ ਹੈਗੇ ਨੇ ਹਰਗੁਰਦੇਵ ਸਿੰਘ, ਉਹਨਾਂ ਦੇ। ਇਹਨਾਂ ਟੀਮਾਂ ਨੇ ਬੜੀ ਹੀ ਮਤਲਬ ਕਿ ਜਿਹੜੀ ਸੀਗੀ ਦਲੇਰੀ ਦੇ ਨਾਲ ਇਹ ਜਿਹੜੇ ਬੰਦੇ ਗੈਂਗਸਟਰ ਸੀਗੇ, ਜਿਹੜੇ ਸੀਗੇ ਬਦਮਾਸ਼ ਸੀਗੇ, ਇਹਨਾਂ ਦਾ ਪਿੱਛਾ ਕੀਤਾ। ਉਹਨਾਂ ਨੂੰ ਜਦੋਂ ਪਿੱਛਾ ਕਰ ਰਹੇ ਸੀ ਤੇ ਇਹਨਾਂ ਨੇ ਪੁਲਿਸ ਦੇ ਉੱਤੇ ਫਾਇਰ ਕੀਤਾ ਔਰ ਜਵਾਬੀ ਪੁਲਿਸ ਨੇ ਵੀ ਉਹਨਾਂ ਦੇ ਉੱਤੇ ਜਿਹੜਾ ਸੀਗਾ ਜਵਾਬੀ ਫਾਇਰ ਕੀਤਾ, ਕਿਉਂਕਿ ਗੱਡੀਆਂ ਚੱਲ ਰਹੀਆਂ ਸੀਗੀਆਂ, ਇਸ ਕਰਕੇ ਜਿਹੜਾ ਸੀਗਾ ਕਿਸੇ ਨੂੰ ਲੱਗੀ ਨਹੀਂ। ਉਸ ਤੋਂ ਬਾਅਦ ਪੁਲਿਸ ਨੇ ਘੇਰਾ ਪਾ ਕੇ ਜਿਹੜੇ ਦੋ ਵੱਡੇ ਬਦਮਾਸ਼ ਸੀਗੇ, ਇਹਨਾਂ ਨੂੰ ਜਿਹੜਾ ਸੀਗਾ ਪਿੰਡ ਖੀਰਾਂਵਾਲੀ ਦੇ ਲਾਗੋਂ ਜਿਹੜਾ ਸੀਗਾ ਉੱਥੋਂ ਘੇਰਾ ਪਾ ਕੇ ਪੁਲਿਸ ਨੇ ਜਿਹੜਾ ਸੀਗਾ ਫਿਰ ਇਹਨਾਂ ਨੂੰ ਜਿਹੜਾ ਕਾਬੂ ਕਰ ਲਿਆ। ਔਰ ਇਸੇ ਦੌਰਾਨ ਜਿਹੜਾ ਹੈਗਾ ਇਹਨਾਂ ਨੇ ਭੱਜਣ ਦੀ ਕੋਸ਼ਿਸ਼ ਕੀਤੀ, ਇਹ ਭੱਜਣ ਦੀ ਕੋਸ਼ਿਸ਼ ਕੀਤੀ, ਜਿਸ ਦੌਰਾਨ ਇਹਨਾਂ ਦੇ ਕਾਫੀ ਸੱਟਾਂ ਵੀ ਲੱਗੀਆਂ, ਜਿਹੜਾ ਹੁਣ ਜੇਰੇ ਇਲਾਜ ਹੈਗੇ ਨੇ। ਇਹਨਾਂ ਦੇ ਵਿੱਚ ਜਿਹੜਾ ਜਗਪ੍ਰੀਤ ਸਿੰਘ ਉਰਫ ਲੱਲਾ ਹੈਗਾ, ਜਿਹੜਾ ਸੁਲਤਾਨਵਿੰਡ ਦਾ ਰਹਿਣ ਵਾਲਾ, ਅੰਮ੍ਰਿਤਸਰ ਦਾ ਹੈਗਾ, ਇਹਦੇ ਉੱਤੇ ਆਲਰੇਡੀ 14 ਮੁਕੱਦਮੇ ਦਰਜ ਨੇ। ਔਰ ਇਹਦੇ ਨਾਲ ਦੂਸਰਾ ਦੋਸ਼ੀ ਜਿਹੜਾ ਕਰਮਵੀਰ ਸਿੰਘ ਹੈਗਾ, ਪ੍ਰਿੰਸ ਹੈਗਾ, ਇਹ ਕ੍ਰਿਸ਼ਨਾ ਕਲੋਨੀ ਤਰਨਤਾਰਨ ਰੋਡ ਅੰਮ੍ਰਿਤਸਰ ਦਾ ਹੈਗਾ, ਇਹਦੇ ਉੱਤੇ ਇੱਕ ਮੁਕੱਦਮਾ ਦਰਜ ਹੈ। ਔਰ ਇਹਨਾਂ ਦੇ ਕੋਲੋਂ ਫਿਰ ਜਦੋਂ ਅਸੀਂ ਬਰਾਮਦਗੀ ਕੀਤੀ, ਇਹਨਾਂ ਦੀ ਪੁੱਛਗਿੱਛ ਕੀਤੀ, ਪੁੱਛਗਿੱਛ ਦੌਰਾਨ ਜਿਹੜੀ ਇਹਨਾਂ ਦੇ ਕੋਲੋਂ ਇੱਕ ਜਿਹੜਾ ਸੀਗਾ ਅਸੀਂ 7.65 ਦਾ ਜਿਹੜਾ ਪਿਸਟਲ ਫੜਿਆ ਤੇ ਤਿੰਨ ਜਿੰਦਾ ਰਾਉਂਡ ਫੜੇ। ਇਸ ਤੋਂ ਇਲਾਵਾ ਇਹਨਾਂ ਦੇ ਕੋਲੋਂ 110 ਗ੍ਰਾਮ ਹੈਰੋਇਨ ਔਰ ਇੱਕ ਜਿਹੜੀ ਇਹ ਕਾਰ ਸੀਗੀ ਇਹਨਾਂ ਦੇ ਕੋਲ ਚਿੱਟੀ ਵਰਨਾ ਸੀਗੀ, i20, sorry, i20 ਕਾਰ ਸੀਗੀ ਜਿਹੜੀ, ਉਹ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਸੋ ਇਸ ਤਰ੍ਹਾਂ ਇਹ ਜਿਹੜਾ ਨਾਮੀ ਬਦਮਾਸ਼ ਸੀਗਾ, ਇਸ ਨੂੰ ਕਪੂਰਥਲਾ ਪੁਲਿਸ ਨੇ ਨਿਊਟਰਲਾਈਜ਼ ਕਰਕੇ ਔਰ ਇਹਨੂੰ ਗ੍ਰਿਫਤਾਰ ਕਰਕੇ ਇਹਦੇ ਕੋਲੋਂ ਕਾਫੀ ਜਿਹੜੀ ਹੈਰੋਇਨ ਔਰ ਜਿਹੜੀ ਅਸਲੇ ਦੀ ਜਿਹੜੀ ਹੈਗੀ ਹੈ ਖੇਪ ਬਰਾਮਦ ਕੀਤੀ ਹੈ ਔਰ ਇਹ ਤੋਂ ਬਾਅਦ ਚ ਹੋਰ ਵੀ ਵੱਡੇ ਖੁਲਾਸੇ ਹੋਣ ਦੇ ਸਾਨੂੰ ਅਪੇਕਸ਼ਾ ਹੈ।